ਪਾਰਟੀ ਦਾ ਆਗਾਜ਼ ਹੋਇਆ ਕਿ ਪੰਜਾਬ ਦੇ ਹਿੱਤਾਂ ਤੇ ਗੱਲ ਹੋਵੇਗੀ। ਉੱਥੇ ਹਰਿਆਣਾ ਦੇ ਵੀਰ ਗੁਰਜੰਟ ਸਿੰਘ ਖਾਲਸਾ ਜੀ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਵੀ ਆਪਣੀ ਨਾਮਜ਼ਦਗੀ ਕੀਤੀ ਹੋਈ ਹੈ।
ਜੋ ਪੰਜਾਬ ਦੀ ਸੰਗਤ ਨੇ ਜੋ ਅਕਾਲੀ ਵਾਰਸ ਪੰਜਾਬ ਦੇ ਪਾਰਟੀ ਬਣਾਈ ਹੈ, ਅਸਾਂ ਸੰਪੂਰਨ ਤੌਰ ਤੇ ਉਹਨਾਂ ਦਾ ਸਮਰਥਨ ਕਰਦੇ ਹਾਂ ਤੇ ਅਸੀਂ ਚਾਹਾਂਗੇ ਕਿ ਇਹ ਪਾਰਟੀ ਹਰਿਆਣਾ ਦੇ ਵਿੱਚ ਵੀ ਜਾਵੇ। ਇਹਨੂੰ ਮਤਲਬ ਕਿ ਇੱਕ ਬੜੇ ਸੋਹਣੇ ਜਿਹੜੇ ਇਹਦੇ ਮਤੇ ਨੇ ਉਹ ਪਾਸ ਕੀਤੇ ਗਏ ਨੇ। ਇਸੇ ਦਾ ਨਾ ਪੂਰਾ
ਮੌਜੂਦ ਕਹਿ ਸਕਦੇ ਚੁਣਾਵ ਦੇ ਵਿੱਚ ਤੁਸੀਂ ਆਪਣਾ ਨਾਮ ਭਰਿਆ ਗਿਆ, ਤਾਂ ਲੋੜ ਕੀ ਪੈ ਗਈ ਕਿ ਤੁਹਾਨੂੰ ਵੀ
ਲੋੜ ਨਹੀਂ ਸੀ ਹੈਗੀ। ਮੈਨੂੰ ਸੰਗਤ ਆਪ ਮੁਹਾਰੀ ਹੋ ਕੇ ਸੰਗਤ ਨੇ ਮੈਨੂੰ ਹੁਲਾਰਾ ਦਿੱਤਾ, ਸੰਗਤ ਨੇ ਮੈਨੂੰ ਖੜਾ ਕੀਤਾ, ਸੰਗਤ ਨੇ ਮੈਨੂੰ ਪਿਆਰ ਦਿੱਤਾ, ਸੰਗਤ ਹੀ ਪਿਆਰ ਦੇ ਰਹੀ ਹੈ। ਅਗਰ ਸੰਗਤ ਮੇਰੀ ਝੋਲੀ ਵਿੱਚ ਪਾਵੇਗੀ ਸੇਵਾ ਤੇ ਮੈਂ ਨਿਸ਼ਕਾਮ ਸੇਵਾ ਕਰਾਂਗਾ, ਜੇ ਨਾ ਪਾਵੇਗੀ ਫਿਰ ਵੀ ਨਿਸ਼ਕਾਮ ਸੇਵਾ ਕਰਾਂਗਾ।
ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਅੱਜ ਪੰਥਕ ਇਕੱਠ ਰੱਖਿਆ ਗਿਆ, ਪੰਥਕ ਕਾਨਫਰੰਸ, ਜਿੱਥੇ ਨਵੀਂ ਪਾਰਟੀ ਦਾ ਆਗਾਜ਼ ਹੋਇਆ। ਅਕਾਲੀ ਦਲ ਵਾਰਸ ਪੰਜਾਬ ਤੇ ਪਾਰਟੀ ਦਾ ਆਗਾਜ਼ ਹੋਇਆ, ਜੋ ਪੰਜਾਬ ਤੇ ਪੰਥ ਦੇ ਹਿੱਤਾਂ ਦੇ ਲਈ ਬਣਾਈ ਗਈ ਹੈ। ਜੋ ਪੰਜਾਬ ਤੇ ਪੰਥ ਨੂੰ ਖਤਰੇ ਦੀ ਗੱਲ ਕੀਤੀ ਜਾ ਰਹੀ ਸੀ, ਹਮੇਸ਼ਾ ਹੀ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਗਿਆ, ਤਾਂ ਅੱਜ ਨਵੀਂ ਪਾਰਟੀ ਦਾ ਆਗਾਜ਼ ਹੋਇਆ ਕਿ ਪੰਜਾਬ ਦੇ ਹਿੱਤਾਂ ਤੇ ਗੱਲ ਹੋਵੇਗੀ। ਉੱਥੇ ਹਰਿਆਣਾ ਦੇ ਵੀਰ ਗੁਰਜੰਟ ਸਿੰਘ ਖਾਲਸਾ ਜੀ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ। ਇੱਕ ਪਾਸੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਵੀ ਆਪਣੀ ਨਾਮਜ਼ਦਗੀ ਕੀਤੀ ਹੋਈ ਹੈ, ਆਪ ਇਲੈਕਸ਼ਨ ਲੜਨ ਜਾ ਰਹੇ ਨੇ, ਕਿਉਂਕਿ ਗੁਰੂ ਘਰਾਂ ਦੀ ਸੇਵਾ ਦਾ ਜਿਹੜਾ ਪ੍ਰਬੰਧ ਹੈ ਉਹ ਕਿਸੇ ਗੁਰਸਿੱਖ ਨੂੰ ਤਾਂ ਆਪਣੇ ਹਿੱਸੇ ਲੈਣਾ ਪਏਗਾ ਜੋ ਸਹੀ ਤਰੀਕੇ ਦੇ ਨਾਲ ਸੰਭਾਲ ਸਕੇ। ਸੋ ਅੱਜ ਪਹੁੰਚੇ ਨੇ, ਗੱਲ ਉਹ ਵੀ ਕਰਾਂਗੇ ਤੇ ਅੱਜ ਪੰਥਕ ਇਕੱਠ ਦੀ ਵੀ ਗੱਲ ਕਰਦੇ ਆ। ਕਿਵੇਂ ਦੇਖਦੇ ਹੋ ਇਸ ਪੰਥਕ ਇਕੱਠ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਕਿ ਤੁਸੀਂ ਅੱਜ ਇੱਥੇ ਦਾ ਇੰਨੀ ਦੂਰ ਤੱਕ ਪਹੁੰਚ ਕੀਤੀ। ਜੋ ਪੰਜਾਬ ਦੀ ਸੰਗਤ ਨੇ ਜੋ ਅਕਾਲੀ ਵਾਰਸ ਪੰਜਾਬ ਦੇ ਪਾਰਟੀ ਬਣਾਈ ਹੈ, ਅਸਾਂ ਸੰਪੂਰਨ ਤੌਰ ਤੇ ਉਹਨਾਂ ਦਾ ਸਮਰਥਨ ਕਰਦੇ ਹਾਂ ਤੇ ਅਸੀਂ ਚਾਹਾਂਗੇ ਕਿ ਇਹ ਪਾਰਟੀ ਹਰਿਆਣਾ ਦੇ ਵਿੱਚ ਵੀ ਜਾਵੇ। ਤੇ ਬੜਾ ਸੋਹਣਾ ਲੱਗਿਆ ਸਾਨੂੰ ਇੱਥੇ ਸੰਗਤ ਜਿਹੜੀ ਆ ਬੜੇ ਭਰਪੂਰ ਹੰਗਾਰਾ ਭਰਿਆ।
ਇੱਥੋਂ ਤਾਂ ਹਰਿਆਣਾ ਨਹੀਂ, ਤਾਮਿਲਨਾਡੂ ਤੋਂ ਵੀ ਆਏ ਨੇ, ਉਹ ਕਹਿੰਦੇ ਕਿ ਪੂਰੇ ਦੇਸ਼ ਦੇ ਵਿੱਚ ਇਹ ਪਾਰਟੀ ਦਾ ਆਗਾਜ਼ ਕੀਤਾ ਜਾਵੇ।
ਹਾਂਜੀ ਹਾਂਜੀ, ਉਹੀ ਤਾਂ ਚੀਜ਼ ਲੱਗੀ ਹੈ ਸਾਨੂੰ, ਉਹ ਚੀਜ਼ ਕਿ ਤਾਮਿਲਨਾਡੂ ਤੋਂ ਵੀ ਆਇਆ, ਰਾਜਸਥਾਨ ਤੋਂ ਵੀ ਆਇਆ, ਵੱਖ-ਵੱਖ ਥਾਵਾਂ ਤੋਂ ਆਇਆ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਆਗਾਜ਼ ਜਿਹੜਾ ਸਾਰੇ ਥਾਵਾਂ ਤੇ ਹੋਏ। ਜਿਹੜੇ ਅਕਾਲੀ ਵਾਰਸ ਪੰਜਾਬ ਦੇ ਪਾਰਟੀ ਹੈਗੀ ਹੈ, ਇਹਨੂੰ ਮਤਲਬ ਕਿ ਇੱਕ ਬੜੇ ਸੋਹਣੇ ਜਿਹੜੇ ਇਹਦੇ ਮਤੇ ਨੇ ਉਹ ਪਾਸ ਕੀਤੇ ਗਏ ਨੇ ਤੇ ਅਸੀਂ ਇਹਦਾ ਨਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨਾਂ ਦੀ ਵੀ ਗੱਲ ਕਰਦੇ, ਜੋ ਕਿ 19 ਤਰੀਕ ਨੂੰ ਹੋਣ ਜਾ ਰਹੀਆਂ ਨੇ। ਤੁਸੀਂ ਵੀ ਆਪਣਾ ਜਿਹੜਾ ਨਾਮ ਭਰਿਆ ਹੈਗਾ ਆ, ਉਸ ਗੁਰਦੁਆਰਾ ਸਾਹਿਬ ਦੇ ਕਹਿ ਸਕਦੇ ਪ੍ਰਬੰਧਾਂ ਨੂੰ ਆਪਣੇ ਹੱਥਾਂ ਦੇ ਵਿੱਚ ਲੈਣ ਲਈ, ਸੇਵਾ ਨਿਭਾਉਣ ਦੇ ਲਈ ਜਿਹੜੀ ਆਪਣੀ
ਨੂੰ ਕੋਈ ਲੋੜ ਨਹੀਂ ਸੀ ਹੈਗੀ। ਮੈਨੂੰ ਸੰਗਤ ਆਪ ਮੁਹਾਰੀ ਹੋ ਕੇ ਸੰਗਤ ਨੇ ਮੈਨੂੰ ਹੁਲਾਰਾ ਦਿੱਤਾ, ਸੰਗਤ ਨੇ ਮੈਨੂੰ ਖੜਾ ਕੀਤਾ, ਸੰਗਤ ਨੇ ਮੈਨੂੰ ਪਿਆਰ ਦਿੱਤਾ, ਸੰਗਤ ਹੀ ਪਿਆਰ ਦੇ ਰਹੀ ਆ। ਅਗਰ ਸੰਗਤ ਮੇਰੀ ਝੋਲੀ ਵਿੱਚ ਪਾਵੇਗੀ ਸੇਵਾ ਤੇ ਮੈਂ ਨਿਸ਼ਕਾਮ ਸੇਵਾ ਕਰਾਂਗਾ, ਜੇ ਨਾ ਪਾਵੇਗੀ ਫਿਰ ਵੀ ਨਿਸ਼ਕਾਮ ਸੇਵਾ ਕਰਾਂਗਾ, ਲੇਕਿਨ ਮੈਂ ਸੰਗਤ ਦੀ ਨਹੀਂ ਸੀ ਟਾਲ ਸਕਦਾ ਹੈਗਾ। ਸੰਗਤ ਦਾ ਪਿਆਰ ਬਹੁਤ ਮਿਲ ਰਿਹਾ।
ਕਿਵੇਂ ਚੱਲ ਰਿਹਾ ਪ੍ਰਚਾਰ ਤੁਹਾਡਾ? ਕਿੰਨਾ ਕੁ ਸੰਗਤ ਹੁਣ ਹੁਲਾਰਾ ਦੇ ਰਹੀ ਹੈ?
ਦੇਖੋ, ਜਿਹੜਾ ਸੰਗਤ ਦਾ ਪਿਆਰ ਹੈ ਉਹ ਬਹੁਤ ਜ਼ਿਆਦਾ ਹੈ ਔਰ ਬਹੁਤ ਹੀ ਜ਼ਿਆਦਾ ਜਿਹੜਾ ਹੁਲਾਰਾ ਮਿਲ ਰਿਹਾ, ਜੋ ਕਿ ਜਿੱਥੇ ਵੀ ਅਸੀਂ ਜਾਂਦੇ ਆ ਉੱਥੇ ਹੀ ਸਾਡੇ ਨਾਂ ਦੇ ਸੰਗਤ ਨੇ ਪੋਸਟਰ ਵੀ ਲਾਏ ਹੁੰਦੇ ਨੇ ਤੇ ਬੜਾ ਹੀ ਸਤਿਕਾਰ ਸਾਡਾ ਕਰਦੇ ਨੇ। ਘਰੋਂ ਵੀ ਫੋਨ ਆਉਂਦੇ ਆ, ਲੇਕਿਨ ਸਾਰਿਆਂ ਥਾਂ ਤੇ ਨਹੀਂ ਵਿਚਰਿਆ ਜਾਂਦਾ ਹੈਗਾ, ਕਿਉਂਕਿ ਹਰ ਥਾਂ ਤੇ ਜਾਣਾ ਪੈਂਦਾ। ਜਿੱਥੇ ਵੀ ਗੁਰਸਿੱਖਾਂ ਦੇ ਮਤੇ ਹੋਣਗੇ, ਗੁਰਸਿੱਖਾਂ ਦੀ ਗੱਲ ਹੋਵੇਗੀ, ਉੱਥੇ ਮੈਂ ਜ਼ਰੂਰ ਜਾਵਾਂਗਾ। ਸੋ ਮੇਰੀ ਬੇਨਤੀ ਹੈ, ਮੈਂ ਭੋਏ
ਕਿੱਥੋਂ ਲੜਨ ਜਾ ਰਹੇ ਹੋ, ਕਿਹੜੀ ਸੀਟ ਹੈ, ਇਹ ਵੀ ਜ਼ਰੂਰ ਦੱਸ ਦਿਓ।
ਕਰਨਾਲ ਸੀਟ ਹੈਗੀ ਆ, ਵਾਰਡ ਨੰਬਰ 17 ਦਾ ਮੈਂ ਆਜ਼ਾਦ ਉਮੀਦਵਾਰ ਹਾਂ। ਸੰਗਤ ਦੇ ਸਹਿਯੋਗ ਦੇ ਨਾਲ ਖੜਿਆ ਹਾਂ, ਸੰਗਤ ਦਾ ਬੜਾ ਪਿਆਰ ਤੇ ਸਤਿਕਾਰ ਮਿਲ ਰਿਹਾ, ਸੰਗਤ ਦਾ ਬੜਾ ਧੰਨਵਾਦ ਕਰਦਾ।
ਜੀ, ਬਹੁਤ ਧੰਨਵਾਦ ਜੀ। ਸੋ ਵੀਰ ਗੁਰਜੰਟ ਸਿੰਘ ਦਾ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। 19 ਤਰੀਕ ਨੂੰ ਵੋਟਾਂ ਜਿਹੜੀਆਂ ਉਹ ਪੈ ਜਾਣੀਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜੇ ਅਸੀਂ ਗੱਲ ਕਰੀਏ ਜਗਦੀਸ਼ ਸਿੰਘ ਝੀਂਡਾ ਜੀ, ਉਹਨਾਂ ਨੇ ਵੀ ਆਪਣੀ ਪਾਰਟੀ ਖੜੀ ਕੀਤੀ ਹੋਈ ਆ, ਬਲਜੀਤ ਸਿੰਘ ਦਾਦੂਵਾਲ ਨੇ ਵੀ ਆਪਣੀ ਪਾਰਟੀ ਖੜੀ ਕੀਤੀ, ਉਹ ਸਾਰਿਆਂ ਨੇ ਕੀਤੀ ਆ, ਪਰ ਆਜ਼ਾਦ ਤੌਰ ਤੇ ਜੇ ਲੜ ਰਹੇ ਨੇ ਤੇ ਗੁਰਜੰਟ ਸਿੰਘ ਖਾਲਸਾ ਜੀ ਵੀ ਲੜ ਰਹੇ ਨੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਚੁਣਾਵਾਂ ਦੇ ਵਿੱਚ ਕੌਣ ਬਾਜ਼ੀ ਮਾਰਦਾ ਤੇ ਕਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ ਆਪਣੇ ਹੱਥਾਂ ਦੇ ਵਿੱਚ ਲੈਂਦਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।